ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਅੱਜ ਆਪਾਂ ਤੂੜੀ ਵਾਲੀ ਮਸ਼ੀਨ ਦੀ ਰਿਪੇਅਰ ਚੱਲ ਆਪਾਂ ਕਰਤੀ ਸੀ, ਕਿਉਂਕਿ ਆਪਣੀ ਨਵੀਂ ਆ, ਕੱਲੇ ਡਰੰਮ ਹੀ, ਕੱਲੇ ਟੁਕੜੀਆਂ ਬਦਲਣੀਆਂ ਸੀ, ਹੋਰ ਕੋਈ ਆਪਣਾ ਕੋਈ ਹੈ ਨਹੀਂ ਸੀ। ਤੇ ਬਹੁਤ ਦਿਨਾਂ ਬਾਅਦ ਬਲੌਗ ਸਟਾਰਟ ਕਰਨ ਲੱਗਾ, ਘੱਟੋ ਘੱਟ ਹੋ ਗਏ ਹੋਣਗੇ 4 ਤੋਂ 5 ਦਿਨ ਹੋ ਗਏ ਹੋਣਗੇ ਬਲੌਗ ਸਟਾਰਟ, 3 ਦਿਨ ਹੋ ਗਏ, 3 ਤੋਂ 4 ਦਿਨ ਹੋ ਗਏ। ਤੇ ਅੱਜ ਆਪਾਂ ਜਾਲੀ ਤਿਆਰ ਕਰੀ ਜਾਂਦੀ ਟਰਾਲੀ ਦੀ, ਇਹ ਨਟ ਘਟ ਗਏ ਸੀ, ਉਹ ਲੈਣ ਗਏ ਚਾਚਾ। ਤੇ ਟਰਾਲੀ ਆਪਣੀ ਉਹ ਖੜ੍ਹੀ ਆ, ਮੂਹਰਲਾ ਪੱਲਾ ਗਾ ਆਹ। ਤੇ ਮਸ਼ੀਨ ਆਪਣੀ ਰਿਪੇਅਰ ਹੋਈ ਆ। ਰਿਪੇਅਰ ਨੂੰ ਹੈ ਕਿਸੇ ਚ ਕੱਲਾ ਵੀਰੇ ਡਰੰਮ ਦੇ ਟੁਕੜੀਆਂ ਬਦਲਣੀਆਂ ਸੀ, ਉਹ ਆਪਾਂ ਬਦਲਤੀਆਂ। ਹੋਰ ਆਪਣੀ ਮਸ਼ੀਨ ਸਾਰੀ ਓਕੇ ਆ ਤੇ ਆਹ ਟੁਕੜੀਆਂ ਪਾਉਣੀਆਂ ਸੀ। ਪੱਖੇ ਸਾਰੇ ਆਪਣੇ ਐਂਡ ਓਕੇ ਆ। ਆਪਣਾ ਐਕਚੁਅਲੀ ਦੂਜੇ ਸੀ ਨਾ, ਪਿਛਲੇ ਵਾਰ ਨਵੀਂ ਲਿਆਂਦੀ ਸੀ ਆਪਾਂ KS। ਤੇ ਇਹਦਾ ਸਵਰਾਜ ਮਗਰ ਚੱਲੂ ਜਾਂ ਚੱਲੂ ਕਰਤਾਰ ਮਗਰ। ਬਾਕੀ ਆਪਾਂ ਉਹ ਰਿਪੇਅਰ ਕਰਤੀ, ਆਪਾਂ ਰਿਪੇਅਰ ਮਸ਼ੀਨ ਦਾ ਰਿਪੇਅਰ ਕਰਤੀ, ਟਰਾਲੀ ਵੀ ਇੱਕ ਟਰਾਲੀ ਰਿਪੇਅਰ ਕਰਤੀ ਮੈਂ, ਜਾਲੀ ਜੂਲੀ ਇੱਕ ਦੀ ਸਿਰਫ ਆਪਣੇ ਮੂਹਰਲੀ ਆ ਪੱਲਾ ਰਹਿ ਗਿਆ। ਤੇ ਆਹੀ ਟਰਾਲੀ ਦੀ ਛੱਤ ਰਹਿੰਦੀ, ਥੋੜ੍ਹਾ ਟੋਟਾ ਲਾਉਣਾ ਲੱਗਾ। ਟੋਟਾ ਆਪਣਾ ਚਲਾ ਪੀਸ ਕੱਟ ਗਿਆ, ਚਲਾ ਬੁਣ ਦਾਂਗੇ, ਲਾ ਦਾਂਗੇ ਪੀਸ ਕੱਟ ਕੜਾ ਹੈਗਾ। ਨਹੀਂ, ਅੱਜ ਜਾਲੀ ਇੱਕ ਨਵੀਂ ਲਿਆਂਦੀ ਪਈ ਆ ਸ਼ਾਇਦ ਉੱਥੇ ਉੱਧਰ ਪਈ ਆ, ਉਹ ਵੀ ਲਾ ਦਾਂਗੇ। ਤੇ ਇੱਕ ਅਗਲੀ ਕਲਿੱਪ ਦੇਖੋ, ਮੈਂ ਉਹ ਪਹਿਲਾਂ ਬਣਾ ਲਈ ਸੀ ਮੈਂ ਕਲਿੱਪ, ਉਹ 'ਚ ਮੈਂ ਪਰਨਾ ਨਹੀਂ ਬੰਨ੍ਹਿਆ ਸੀ, ਉਹ ਫੇਸ ਮੈਂ ਨਹੀਂ ਸੀ, ਅਗਲੇ ਜੂੜੇ 'ਚ ਸੀ ਉਦੋਂ ਮੈਂ। ਤੇ ਉਹ ਜਿਹਾ ਕਲਿੱਪ ਕਲੁੱਪ ਦੇਖੋ ਫਿਰ। ਜੀ ਮਿੱਤਰੋ, ਜਾਲੀ ਕਾਸੀ ਜਾਂਦੇ ਆ, ਜਾਲੀ ਦਾ ਕੰਮ ਚੱਲੀ ਜਾਂਦਾ ਸੀ। ਤੇ ਅੱਜ ਬਣਾਉਣੀ ਆ ਤੂੜੀ ਜੌਆਂ ਵਾਲੀ। ਬਹੁਤ ਦਿਨਾਂ ਬਾਅਦ ਬਲੌਗ ਸਟਾਰਟ ਕਰਨ ਲੱਗੇ ਆ। ਹਿੱਚਕੀਆਂ ਲੱਗੀਆਂ ਅੱਜ ਮੈਨੂੰ, ਹਿੱਚਕੀਆਂ ਲੱਗ ਗਈਆਂ। ਤੇ ਬਾਕੀ ਮੈਂ ਫਿਲਹਾਲ ਆਪਦਾ ਫੇਸ ਨਹੀਂ ਦਿਖਾ ਸਕਦਾ, ਕਿਉਂ ਮੈਂ ਹੈਗਾ ਇਸ ਟਾਈਮ ਜੂੜੇ 'ਚ, ਮੈਂ ਪਰਨਾ ਨਹੀਂ ਬੰਨ੍ਹਿਆ ਹੋਇਆ। ਤੇ ਆ ਕਸੀ ਜਾਣੇ ਨਟ ਘਟ ਗਏ ਸੀ, ਇੱਥੋਂ ਇੰਨੇ ਕੁ ਰਹਿ ਗਏ ਆ ਹਾਲੇ। ਤੇ ਉੱਧਰ ਆ ਪਾ ਤੇ ਉੱਧਰ ਵੀ ਤਿੰਨ ਕੁ ਇੱਧਰ ਘਟ ਗਏ ਸੀ। ਤੇ ਚਾਚਾ ਫੜਨ ਗਿਆ ਨਟ ਪਿੰਡੋਂ, ਨਟ ਨੂਟ ਪਾਉਂਦੇ ਨੇ, ਜਿਹਨੂੰ ਮੈਂ ਪਰਨਾ ਬੰਨ੍ਹਿਆ ਵਾ, ਫਿਰ ਮੈਂ ਫੇਰ ਕਰਦੇ ਆ ਫੇਸ ਰਿਵੀਲ। ਤੇ ਮੈਂ ਚਲਿਆ ਗਿਆ ਸੀ ਮਾੜਾ ਮੁੰਡੇ ਨਾਲ, ਯਾਰ ਬੇਲੀ ਨਾਲ, ਟਰਾਲੀ ਇਹਨਾਂ ਨੇ ਬਾਹਰ ਕੱਢ ਲਈਆਂ। ਕੀ ਹਾਲ ਆ ਜੀ? ਲੋਟ। ਗੱਲਾਂ ਚੱਲਦੀਆਂ ਬਸ ਹੁਣ। ਪਾਚੀਆ ਲਾਦਾ ਕਿੱਧਰ, ਇੱਥੋਂ ਟੱਕ ਵੱਢਤੀ ਆਹ ਟਰਾਲੀ ਆ ਬਣਾਈ ਆ, ਮੂਹਰੇ ਲਾਈ ਆ ਜਾਲੀ ਆਪਾਂ। ਉਹ ਵੀ ਟਰਾਲੀ ਹੋ ਰਹੀ ਆ ਤਿਆਰ ਕਰਨੇ, ਛੱਤ ਜੀ ਉਹ ਉੱਥੇ ਉਹਨਾਂ ਕੁ ਰਹਿੰਦਾ, ਪਾਟੀ ਹੋਈ ਆ। ਬਾਕੀ ਸਾਰੀ ਵਾਲਾ ਕੰਪਲੀਟ ਹੋ ਗਈ, ਉਹ ਵੀ ਸਾਰੀ ਕੰਪਲੀਟ ਹੀ ਆ, ਹੋਰ ਕੁਛ ਨਹੀਂ ਉਹਨੂੰ ਹੋਇਆ ਸੀ। ਲਓ ਜੀ ਫੋਰਮੈਨ, ਉਤਰੀ ਟਾਕੀ ਚੋਂ। ਕੰਮ ਔਖਾ ਹੀ ਆ। ਲਾ ਦੇ। ਆ ਰਹੀ ਗੱਲੀ ਬਸ ਆਪਣੀ ਟਰਾਲੀ ਤਿਆਰ ਕਰ।
ਪੁੱਠਾ ਲਾ ਤਾ ਦੇਖੀ।
ਕੀ ਲੱਕੀ ਕਰਤਾ? ਕਿਵੇਂ?
ਤੂੰ ਆ ਕਾ ਤਾਂ ਟੰਗਤਾ?
ਊਂ ਟੰਗਤਾ ਮੈਂ ਕਿਹਾ। ਪੁੱਠਾ ਕੀ ਲਾਤਾ?
ਓਏ ਆ ਢੱਕਣ।
ਥੱਲੇ ਲਾਉਣਾ ਸੀ।
ਅੱਛਾ, ਹਾਂ।
ਹੁਣ ਐ ਕਰਕੇ ਭੂਕਣਾ ਪਾ ਦਿਆ ਕਰੋ। ਭੂਕਣਾ ਐ ਥੱਲੇ ਕਰਕੇ, ਲੈ ਚੱਕ ਦੇ ਬਈ।
ਚੱਲ ਵੀ ਆ। ਤੇ ਪਾਣੀ ਲਿਆ ਯਾਰ।
ਲਿਆਉਣਾ ਬਸ।
ਠੰਡਾ।
ਪੈਂਚਰ ਜਿਹਾ ਲਾਈ ਜਾਂਦਾ ਇਹਦਾ, ਅੱਧੀ ਤੂੜੀ ਜੀ ਭਰੀ ਪਈ ਆ, ਦੇਖੋ ਲੈ।
ਇੱਥੋਂ, ਇੱਥੋਂ, ਇੱਥੋਂ। ਚੱਕ ਬਸ। ਬਸ ਓਕੇ, ਗੁੱਡ ਨਾਈਟ।
ਪਾਕਿਸਤਾਨ ਲੜਾਈ ਲੜਾਉਣੀ ਹੁੰਦੀ ਆ।
ਚਲੋ ਦੇਖ ਕਿੱਡੇ ਕਿੱਡੇ ਪਹਾੜ।
ਜਾਂ ਤੂੰ ਚੜ੍ਹ ਜਾ ਟਰਾਲੀ 'ਚ।
ਜਾਨਾ, ਜਾਨਾ।
ਹਾਂਜੀ।
ਉਹ ਤਾਂ ਨਹੀਂ ਲੋਟ।
ਤੇ ਹਾਂਜੀ ਮਿੱਤਰੋ, ਅੱਜ ਹੋ ਗਿਆ ਅਗਲਾ ਦਿਨ ਹੋ ਚੁੱਕਿਆ। ਕੱਲ੍ਹ ਆਪਾਂ ਯਾਰ ਤੂੜੀ ਬਣਾਈ ਨਹੀਂ, ਕਿਉਂ ਕੱਲ੍ਹ ਆਪਣਾ ਮੀਂਹ ਮੂੰਹ ਹਨੇਰੀ ਆ ਗਈ ਸੀ, ਮੀਂਹ ਪੈਣ ਲੱਗ ਗਿਆ ਸੀ। ਤੇ ਅੱਜ ਬਣਾਉਣਾ ਤੇ ਉਹ ਮਸ਼ੀਨ ਆਪਾਂ ਕੱਢੀ ਸੀ, ਇਹਦੇ ਮਗਰ ਕੱਪੜਾ ਲਾਉਣਾ ਸੀ। ਤੇ ਇੱਕ ਅੱਧਾ ਕੰਮ ਇਹਦਾ ਹੋਰ ਕੀਤਾ ਆਪਾਂ, ਕਿਉਂਕਿ ਆਪਾਂ ਕੱਲ੍ਹ ਨੂੰ ਫਿਰ ਨੈਕਸਟ ਵਲੌਗ 'ਚ ਦੱਸਾਂਗੇ ਜਾਣਾ ਕੱਲ੍ਹ ਨੂੰ ਆਪਾਂ ਮਸ਼ੀਨ ਲੈ ਕੇ ਵੱਢਣ। ਤੇ ਜਾਣਾ ਕਿੱਥੇ ਆਪਾਂ, ਉਹ ਤੁਹਾਨੂੰ ਵਲੌਗ 'ਚ ਪਤਾ ਲੱਗੂ, ਨੈਕਸਟ ਵਲੌਗ ਦੇ ਵਿੱਚ ਹੀ ਲੱਗ ਜਾਣਾਗਾ। ਤੇ ਇਹਦਾ ਚੱਕੇ ਖੜੇ ਇਹਦੇ, ਇਹ ਦੇਖਾਂਗੇ ਇਹਦਾ ਹਾਈ ਹੁਈ ਲੋ ਕਿੰਨਾ ਕੁ ਤੁਰਦੀ ਹੈ, ਕੀ ਸਪੀਡਾਂ ਇਹਦੀਆਂ। ਆ ਗਰੀਸ ਆਪਾਂ ਆਲ ਡਨ ਕਰ ਚੁੱਕੀ ਆ ਮਸ਼ੀਨ, ਆਪਾਂ ਕੰਪਲੀਟ ਕਰਤੀ। ਕਟਰ ਵਾਲੀ ਆਪਾਂ ਗਰੀਸ ਕਰਤਾ, ਗੇੜਾ ਆਪਾਂ ਉਹਦੇ ਨਾਲ ਪਾਈ ਲਿਆ ਸੀ ਆਪਾਂ। ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਲੈ ਕੇ, ਆਪਾਂ ਇਹਨੂੰ ਚੱਲਾਂਗੇ ਆਪਾਂ, ਫਿਰ ਦਿਖਾਵਾਂਗੇ ਕਿੱਥੇ ਜਾਂਦੇ ਆਪਾਂ। ਫਿਰ ਉਹ ਅਗਲੇ ਵਲੌਗ 'ਚ ਦੱਸਾਂਗੇ ਆਪਾਂ ਜਾਣਾ ਕੱਲ੍ਹ ਨੂੰ ਵੱਢਣ ਆਪਾਂ ਕਣਕ। ਆਪਾਂ ਘੱਟੋ ਘੱਟ ਨਹੀਂ ਬਾਹਲੇ, ਆਪਾਂ 3-4 ਦਿਨ, 4 ਦਿਨ, ਹਾਂ, 4 ਤੋਂ 5 ਦਿਨ ਆਪਾਂ ਉੱਥੇ ਹੀ ਰਹਿਣਾ ਆਪਾਂ। 5 ਦਿਨ ਆਪਾਂ ਨੂੰ ਲੱਗ ਹੀ ਜਾਣਾ ਉੱਥੇ ਵੱਢਣ ਵੱਢਣ 'ਚ। ਤੇ ਆਪਾਂ ਆਹ ਟਰਾਲੀ ਪਾਉਣਾ ਤੂੜੀ ਵਾਲੀ ਦੀ, ਜਿਹੜੀ ਆਪਣੇ ਤਿਆਰ ਹੋਈ ਨਵੀਂ ਜਾਲੀ ਲਾਈ ਆਪਾਂ ਮੂਹਰੇ ਫਰੰਟ ਤੇ, ਤੇ ਇਹਦੇ ਨਾਲ ਚੈੱਕ ਕਰਾਂਗੇ ਆਪਾਂ। ਉਹਦੇ ਫਰੰਟ ਤੇ ਨਵੀਂ ਜਾਲੀ ਲਾਈ ਆ। ਤੇ ਹੁੱਕ ਵੀ ਬੱਚਾ ਵੱਡੀ ਅੱਜ ਗਾੜੂ ਹੁੱਕ ਪਾਈ ਹੋਈ ਆ ਅੱਜ, ਤਾਂ ਟਰਾਲੀ ਨੀਵੀਂ ਆ। ਤੇ ਆਹ ਕੰਪਲੀਟ ਓਕੇ ਆ, ਬਾਕੀ ਦਾ ਦੇਖਦੇ ਤਾਂ ਚੜ੍ਹ ਕੇ। ਇੱਕ ਤੇਰੀ ਸੀਟ ਨੀਵੀਂ ਕਰਨ ਵਾਲੀ ਸੀ ਯਾਰ, ਕਰਤੀ ਕਿ ਕਰਨ ਵਾਲੀ ਆ? ਨਹੀਂ, ਕਰਨ ਵਾਲੀ ਸੀਟ ਉੱਚੀ ਵਾਲੀ ਆ ਇਹਦੀ ਯਾਰ। ਇੱਕ ਆਹ ਦਿਖਾਉਣਾ ਸੀਟ ਦੀ ਅੱਕੜ ਅੱਕ ਨੀਵੀਂ ਕਰਨ ਵਾਲੀ ਆ। ਉਹ ਉੱਥੇ ਉੱਚੀ ਵਾਲੀ ਦੇਖੋ ਲੈ, ਲੈ ਪੱਟ ਲੱਗ ਗਿਆ ਲੈ। ਇੱਥੋਂ ਐਡਜਸਟਮੈਂਟ ਤਾਂ ਹੋ ਜਾਂਦੀ ਆ ਇਹ। ਉਹਨੂੰ ਪੱਟ ਲਾ, ਉੱਚੀ ਵਾਲੀ ਆ। ਚਲਾਉਣ ਚ ਆਹ ਵਾਲੀ ਨਜ਼ਾਰੇ ਲੱਗਦੀ ਉਹਨੂੰ। ਉਹ ਲੱਗ ਗਈ ਸੀਟ ਨੀਵੀਂ ਕਰਨ, ਬਸ ਤੁਸੀਂ ਇੱਕ ਟੱਕ ਕਰ ਦਾਂਗੇ। ਇੱਕ ਟੱਕ ਨਾਲ ਬਹੁਤ ਫਰਕ ਪੈ ਜਾਣਾ ਸੀਟ ਨੀਵੀਂ ਦਾ, ਉੱਚੀ ਵਾਲੀ ਕਰੀ ਪਈ ਇਹਨਾਂ ਨੇ ਕਰਤਾਰ ਵਾਲਿਆਂ ਨੇ। ਤੇ ਇਦੂੰ ਬਾਅਦ ਚੱਲਦੇ ਆਂ ਤੂੜੀ ਬਣਾਉਣ ਬਸ, ਕਿਹੜੇ ਜੌਂ ਵੱਢੇ ਆਪਾਂ। ਤੇ ਅੱਜ ਫੇਰ ਜੌਂ ਵੱਢ ਕੇ ਅੱਜ ਪੱਕੀ ਜਾਣ ਨਹੀਂ ਹੋਇਆ ਆਪਣੇ ਤੋਂ। ਅੱਜ ਆਪਣੇ ਤੋਂ ਮੈਂ ਗਿਆ ਹੋਇਆ ਸੀ। ਖੁੱਲ ਗਿਆ, ਖੁੱਲ ਗਈ, ਖੁੱਲ ਗਈ। ਤੇ ਮਸ਼ੀਨ ਲਾਉਣ ਲੱਗਾ ਅੰਦਰ, ਇੱਥੇ ਕਾਹਨੂੰ ਕੱਢਾਂਗੇ ਆਪਾਂ ਬਾਹਰ। ਤੇ ਸੀਟ ਨੀਵੀਂ ਕਰਤੀ, ਹੁਣ ਆਪਾਂ ਚੱਲਦੇ ਤੂੜੀ ਬਣਾਉਣ, ਸ਼ਾਮ ਦਾ ਟਾਈਮ ਹੋ ਚੁੱਕਿਆ। ਲੋਟ ਆ ਸੀਟ ਹੁਣ, ਲੋਟ ਆ ਇੱਥੇ। ਆ ਸਕੰਜਾ ਆ। ਟਰਾਲੀ ਚੱਲਦਾ ਮੈਂ ਉਸ ਖੇਤ ਹੀ ਕੱਢਿਆ ਹੋਣਾਗਾ, ਕਿਉਂ ਖੇਤ ਹੈਗਾ ਸਾਡਾ ਖਰਾਬ ਰਾਹ, ਉੱਚਾ ਨੀਵਾਂ ਜਿਹਾ। ਆ ਜੌਂ ਵੱਢ ਕੇ ਲੈ ਗਿਆ ਜੋ ਉਹ ਨਾਲੇ ਪਏ ਅੱਜ ਵਧੀਆ, ਅੱਜ ਵਧੀਆ ਨਿਕਲਿਆ ਜੌਂ। ਤੇ ਚੱਲਦੇ ਆਪਾਂ ਖੇਤ, ਤੋਂ ਬਾਅਦ ਚ ਆਪਾਂ ਆ ਪਾਲੀ ਟਰਾਲੀ ਆਪਾਂ ਇਹਦੇ ਵਿੱਚ ਕਰਾਂਗੇ ਸਵਰਾਜ ਮਗਰ, ਕਿਉਂ ਕਰਤਾਰ ਦੇ ਲਿੰਕ ਹੁਣ ਸੈਟਿੰਗ ਕਰਨ ਵਾਲੀ ਆ ਇਹਦੀ, ਇਹਦੀ ਕੀਤੀ ਹੋਈ ਆਪਾਂ ਨੂੰ ਪਤਾ ਹੀ ਆ।
ਅੱਜ ਆ ਕੱਢਤੀ ਟਰਾਲੀ ਆ ਵੱਢਣੇ ਜੌਂ ਕਿਹੜੇ ਆ, ਜੋ ਵੀ ਸ਼ਾਇਦ ਦੇਖਾਂਗੇ, ਬਾਕੀ ਪੱਕਾ ਨਹੀਂ ਪਤਾ, ਹੁਣੀ ਵੱਢ ਕੇ ਗਏ ਆ, ਰਹਿਣ ਹੀ ਦੇਵਾਂਗੇ ਬਾਕੀ ਕੁਤਰਨ ਨੂੰ, ਤੂੜੀ ਬਣਾਉਣੀ ਸੱਚ। ਤੇ ਆਲਾ ਬਣਾਉਣੀ ਤੂੜੀ ਇਹਦੀ, ਤੇ ਕਿਉਂ ਪੱਠੇ ਬੀਜਣੇ ਵਾਹਣ ਚ ਹੁਣ। ਤੇ ਚੱਲਦੇ ਆਂ ਆਪਾਂ ਘਰੇ ਹੁਣ, ਮਸ਼ੀਨ ਲਿਆਉਣਾ ਪਾ ਕੇ ਨਾ ਮਗਰੀ। ਮੌਸਮ ਯਾਰ ਬੱਦਲਬਾਈ ਹੋ ਚੁੱਕੀ ਹੈ, ਠੰਡੀ ਹਵਾ ਚੱਲਦੀ ਆ, ਲਿਸ਼ਕਾਂ ਜਿਹੀਆਂ ਮਾਰਦਾ ਇੱਕ ਦੋ। ਮੈਂ ਕੰਮ ਰੱਬਾ ਰਹਿਣ ਦੇ, ਨਹੀਂ ਕੰਮ ਵਧੂਗਾ, ਮੀਂਹ ਪੈ ਗਿਆ ਤਾਂ ਫਿਰ ਉਹ ਕੰਮ ਸੀਜ਼ਨ ਲੇਟ ਪਾ ਜਾਣਾ, ਫਿਰ ਇੱਕੋ ਲੱਤ ਜ਼ੋਰ ਪਊ ਜੇ ਮੀਂਹ ਪੈ ਗਿਆ ਹੁਣ, ਕਿਉਂ ਕਣਕਾਂ ਪੱਕੀਆਂ ਹੋਈਆਂ ਸਾਰੀਆਂ। ਤੇ ਆਪਾਂ ਪਾ ਲਈ ਤੂੜੀ ਮਸ਼ੀਨ, ਲਿੰਕ ਨੂੰ ਸੈੱਟ ਕਰਤੀਆਂ ਤੇ ਭੂ ਕ੍ਰਾਸ ਚੌਥੀ ਪਾਵਾਂਗੇ। ਤੇ ਬਾਕੀ ਮੱਥਾ ਟੇਕਦੇ ਨੇ। ਸਤਿਨਾਮ ਸ੍ਰੀ ਵਾਹਿਗੁਰੂ। ਮੱਥਾ ਟੇਕ ਤਾਂ ਚੱਲਦੇ ਆਪਾਂ ਖੇਤ ਹੁਣ। ਦੂਜੇ ਗੇਅਰ ਚੱਲਦਾ, ਚੱਲਦਾ ਹੀ ਚੱਕਰਾਂ ਚੱਲ, 14-15 ਚੱਕਰ ਚੱਲਦਾ। ਦੂਜਾ ਲੋ ਗੇਅਰ ਆ। ਲਾਂਘਾ ਫੁੱਲ ਹੈ ਜੋ। ਦਬ ਗਿਆ, ਦਬ ਗਿਆ, ਦਬ ਗਿਆ।
ਬਣਾਤੀ ਤੂੜੀ ਸਾਰੀ ਮੈਂ ਲੱਦ ਲੱਦ ਚੱਕ ਲਈ, ਕਰਚੇ ਛੱਡਿਆ ਨੇ ਬਸ ਮੈਂ। ਕਲੀਅਰ ਕਰਤੀ ਏ। ਆ ਬਣਾਤੀ ਤੂੜੀ ਮੈਂ, ਮੈਨੂੰ ਥੋੜੀ ਲੱਗਿਆ, ਉਹ ਭਰ ਗਈ ਟਰਾਲੀ ਇੰਨੀ ਕੀ ਆ। ਮੈਂ ਲੱਦ ਲੈ ਚੱਕ ਲਈ ਕਰਚੇ, ਮੈਂ ਕਿਹੜੇ ਬਾਹਲੇ ਛੱਡਤੇ ਵਿੱਚ, ਮੈਂ ਪਰੇ ਕਰ, ਆਪਣਾ ਕਿਹੜਾ ਕੰਮ ਹੋਣਾ ਆਪਾਂ ਇਹਨਾਂ ਤੋਂ ਆਪਣਾ ਹੁਣ। ਆ ਵਾਹ ਕੇ ਰੂਟਾਵੇਟਰ ਤਾਂ ਬਿਨਾਂ ਵਿੱਚ ਹੀ ਰੋਲ ਦੇਣਾ, ਪੱਠਿਆਂ 'ਚ ਹੀ ਰੇਹੀ ਬਣ ਜਾਣਾ ਇਹਨਾਂ ਦਾ। ਤੇ ਚੱਲਦੇ ਆ ਹੁਣ ਘਰੇ ਬਸ ਆਪਾਂ। ਤੇ ਤੁਹਾਨੂੰ ਦਿਖਾਈ ਦਵਾਂ ਇੱਕ ਵਾਰੀ। ਤਾਂ ਥੰਬਨੇਲ ਖਿੱਚ ਲਈਏ। ਟਰੈਕਟਰ ਯਾਰ ਗਰਮ ਕੁਛ ਵੀ ਨਹੀਂ ਹੋਇਆ ਅੱਜ ਤਾਂ, ਠੰਡਾ ਹੀ ਮੌਸਮ ਆ। ਲੈ ਥੱਲੇ ਹੀ ਆ ਜਾ ਯਾਰ। ਐਂ ਚਲਾ ਦੇਣਾ ਸੋਚ ਹੀ, ਕੋਈ ਸੋਚ ਨਹੀਂ ਲਾਉਣੀ ਇਹਦੀ ਐਤਕੀਂ। ਇੰਨੀ ਕੁ ਭਰੀ ਆ ਟਰਾਲੀ ਆ, ਦੋ ਕਨਾਲਾਂ ਚੋਂ, ਡੇਢ ਕਨਾਲ ਆ। ਮਿਸਤਰੀ ਨੇ ਪੁੱਠਾ ਲਾਇਆ ਦੇਖੋ, ਇਹ ਕਰਨਾ ਲਾ ਜਿਹੜਾ ਵੀ ਕੁਛ। ਤੇ ਚੱਲ ਚੱਲੀਏ ਹੁਣ ਘਰੇ, ਚੱਲਦੇ ਆ, ਦੇਖਦੇ ਆ ਦੂਆ ਕੀ ਕੰਮ ਕੱਦਾ ਕਰੀਏ ਕੋਈ। ਅੱਜ ਇੱਕ ਚੀਜ਼ ਭੁੱਲ ਹੀ ਗਿਆ ਮੈਂ, ਕ੍ਰਾਸ ਕੱਢ ਦਈਏ ਯਾਰ, ਕ੍ਰਾਸ ਦਾ ਰਿਸਕ ਬਹੁਤ ਹੈ ਯਾਰ। ਕ੍ਰਾਸ ਕੱਢ ਕੇ ਟੰਗ ਲਈਏ ਬਸ, ਟਰੈਕਟਰ ਕੇ ਮਰਦੀ ਆ, ਬਟ ਮੋੜ ਲਈ, ਟੱਕਰ ਲਈ, ਫੇਰ ਚੱਕਰ ਨਹੀਂ ਹੁੰਦਾ ਕੋਈ। ਇਹ ਗੁੱਲੀ ਪਈ ਆ, ਗੁੱਲੀ, ਉਹ ਦੇਖੀ ਪਿੰਡ ਹੈ ਕਿ ਵੀ ਗੁੱਲੀ ਪਈ ਆ, ਗੁੱਲੀ ਕੱਢੀਏ। ਆਹ ਲੌਕ ਅੜ ਜਾਣੇ ਇਹਨਾਂ ਦੇ ਯਾਰ ਆਹ। ਚੱਲ ਮੈਂ ਕੱਢਦਾ ਇੱਕ ਵਾਰੀ, ਦੇਖੀ ਨਿਕਲਦਾ, ਨਿਕਲ ਗਿਆ, ਨਿਕਲ ਗਿਆ। ਤੇ ਚਲੋ ਯਾਰ, ਐਂ ਕਰ ਕੁਰ ਲੈਨੇ ਆਪਾਂ। ਚੱਲੀਏ ਹੁਣ ਆਪਾਂ, ਆਪਣਾ ਕੋਈ ਰਿਸਕ ਨਹੀਂ, ਜਿੰਨੀ ਮਰਜ਼ੀ ਲੈ ਚੱਕ ਲਈਏ, ਜਿੰਨੀ ਮਰਜ਼ੀ ਮੋੜ ਮੋੜ ਲਈਏ ਆਪਾਂ ਹੁਣ। ਉਹ ਕੱਢਤੀ ਮਸ਼ੀਨ, ਫਿਲਟਰ ਕੱਢ ਲਿਆ ਮੈਂ ਟਰੈਕਟਰ ਦਾ, ਮੈਂ ਕਿਹਾ ਸਾਫ਼ ਕਰ ਦਈਏ ਯਾਰ ਇੱਕ ਵਾਰੀ। ਭਰਿਆ ਪਿਆ ਟਰਾਲੀ, ਮੈਂ ਇੱਥੇ ਹੀ ਕੱਢਤੀ ਬਾਹਰ ਆ, ਮੈਨੂੰ ਅੰਦਰ ਕਰ ਲਾਂਗੇ ਤੂੜੀ, ਜੱਦੀ ਟਰਾਲੀ ਬਣ ਗਈ ਬਾਡੀ ਬਾਡੀ। ਤੇ ਫਿਲਟਰ ਸਾਫ਼ ਕਰ ਦਈਏ ਆਪਾਂ, ਟੈਂਕੀ ਆਪਣੇ ਘਰੇ ਹੁੰਦੀ ਆ, ਆਪਣਾ ਸਾਰਾ ਹੱਲ ਆਪਣੇ ਕੋਲੇ। ਫੋਨ ਲੱਗਿਆ, ਫੋਨ ਲਾ ਦਈਏ। ਉਹ ਕੱਲੀ ਦਰਦ ਨਿਕਲ ਗਈ ਫਿਲਟਰ ਤੋਂ।
ਤੇ ਮਿੱਤਰੋ, ਉਹ ਲਾਤਾ ਟਰੈਕਟਰ ਆਪਾਂ ਤੇ ਆ ਕੋਈ ਤੂੜੀ ਬਣਾ ਕੇ ਲਿਆਇਆ ਸੀ ਆਪਣੇ ਵਾਲੇ ਬੰਦੇ ਦੋ ਰੱਖੇ ਹੋਏ, ਉਹ ਇੱਥੇ ਤੂੜੀ ਲਾਹੁਣ ਲੱਗੇ ਥੋੜੀ, ਦੋ ਕੁ ਤਿੰਨ ਪੰਡਾ ਸੀ। ਤੇ ਆਪਾਂ ਮੈਂ ਗਿਆ ਮਹਿਲ ਕਲਾਂ USB read ਲੈਣ, ਆਈਫੋਨ ਦੀ ਓਰੀਜਨਲ ਲਿਆ ਰੀਡ ਇੱਥੇ ਮੈਂ। ਤੇ ਇੱਕ ਗੱਲ ਹੋਰ, ਤੇ ਆਪਾਂ ਵੀਰੇ ਕੱਲ੍ਹ ਨੂੰ ਦੱਸ ਦਿੱਤਾ ਜਾਣਾ, ਕੱਲ੍ਹ ਮਸ਼ੀਨ ਲੈ ਕੇ ਆਪਾਂ ਜਾਣਾ ਕਿੱਥੇ ਆ, ਉਹ ਆਪਾਂ ਤੁਸੀਂ ਬਲੌਗ ਕੱਲ੍ਹ ਨੂੰ ਦੇਖ ਲਿਓ ਨੈਕਸਟ ਬਲੌਗ 'ਚ। ਜੇ ਹਾਂ ਪਹਿਲਾਂ ਦੇਖਣਾ, ਆਪਾਂ ਪਿਛਲੇ ਬਲੌਗ 'ਚ ਦੱਸਿਆ ਹੈਗਾ ਜਾਣਾ ਕਿੱਥੇ ਆ। ਤੇ ਉਹਨੇ ਲਈ ਆਪਣੀ ਫਿਰ ਓਕੇ ਬਾਏ, ਆਪਾਂ ਕੱਲ੍ਹ ਨੂੰ ਮਿਲਦੇ ਨੈਕਸਟ ਬਲੌਗ ਦੇ ਵਿੱਚ।